ਸਾਡੇ ਸਿੱਖਾਂ ਨਾਲ ਹੋਇਆ ਏਦਾਂ, ਅਸੀਂ ਕਿਸੇ ਦਾ ਬੋਰਡ ਨਹੀਂ ਲੱਗਣ ਦੇਣਾ।
ਸ਼ਹਿਰ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਿੰਘ ਸਭਾਵਾਂ ਦੇ ਸਹਿਯੋਗ ਦੇ ਨਾਲ ਜੋ ਪ੍ਰਬੰਧਕ ਕਮੇਟੀ ਗੁਰਦੁਆਰਾ ਦੀਵਾਨ ਸਥਾਨ ਵੱਲੋਂ 2 ਜਨਵਰੀ ਨੂੰ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਜਾਏ ਜਾ ਰਹੇ ਸਨ। ਉਸ ਸਬੰਧ ਦੇ ਵਿੱਚ ਸਾਡੇ ਨਾਲ ਪਿਛਲੀ ਵਾਰ ਨਵੰਬਰ ਦੇ ਵਿੱਚ ਵੀ ਇਦਾਂ ਹੋਇਆ, ਸਾਡੇ 20 ਤੋਂ 25 ਬੋਰਡ ਲਾਹ ਦਿੱਤੇ ਗਏ।
ਅੱਛਾ ਜੀ।
ਅਸੀਂ ਬਾਰ-ਬਾਰ ਚੈੱਕ ਕਰਦੇ ਸੀ, ਸਾਨੂੰ ਸਮਝ ਨਹੀਂ ਲੱਗਦੀ ਸੀ ਕੀ ਹੁੰਦਾ ਪਿਆ। ਇਸ ਵਾਰ ਵੀ ਸਾਡਾ 20ਵਾਂ 22ਵਾਂ ਬੋਰਡ ਹੈ, ਮਲਾਪ ਚੌਂਕ ਤੋਂ ਗਾਇਬ, ਬੱਸ ਸਟੈਂਡ ਤੋਂ ਗਾਇਬ, ਉਹ ਬ੍ਰੈਂਡਰਸ ਰੋਡ ਤੋਂ ਗਾਇਬ, ਕਈ ਜਗ੍ਹਾ ਤੋਂ ਸਾਡੇ ਬੋਰਡ ਗਾਇਬ ਹੋਏ। ਹੁਣ ਸਾਡੇ ਇੱਕ ਸਿੰਘ ਜਾਂਦੇ ਪਏ ਸੀ, ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਫੋਨ ਕੀਤਾ, ਇਹਨੂੰ ਰੰਗੇ ਹੱਥੀਂ ਚਾਕੂ ਦੇ ਨਾਲ ਮਾਰਦੇ, ਬੋਰਡ ਨੂੰ ਪਾੜਦੇ ਦੇਖਿਆ ਤੁਹਾਡੇ ਸਾਹਮਣੇ। ਇਹਨਾਂ ਬੰਦਿਆਂ ਤੇ ਪੂਰੀ ਕਾਰਵਾਈ ਕੀਤੀ ਜਾਵੇ ਔਰ ਨੋਨ ਬੇਲੇਬਲ ਪਰਚੇ ਦਰਜ ਕੀਤੇ ਜਾਣ, ਨਹੀਂ ਤਾਂ ਅਸੀਂ ਨਾ ਕਿਸੇ ਦਾ ਸ਼ਹਿਰ 'ਚ ਬੋਰਡ ਲੱਗਣ ਦਿਆਂਗੇ, ਨਾ ਕਿਸੇ ਨੂੰ ਕੰਮ ਕਰਨ ਦਿਆਂਗੇ।
ਇਹ ਨਗਰ ਕੀਰਤਨ ਸਭ ਬੋਰਡ ਲੱਗੇ ਹੋਏ ਸੀ।
ਨਗਰ ਕੀਰਤਨ 2 ਜਨਵਰੀ ਨੂੰ ਹੈ ਜੀ, ਅਜੇ ਦਿਨ ਪਏ ਆ ਤੇ ਸਾਡੇ ਬੋਰਡ ਵੀ ਉਤਾਰੇ ਜਾਂਦੇ ਪਏ ਆ।
ਕਹਿ ਸਕਦੇ ਹਾਂ ਕਿ ਕਿਸੇ ਕੋ ਕਿਸੇ ਚੀਜ਼ ਦੀ ਨਹੀਂ ਦੇਖੀ ਜਾਂਦੀ ਕਿ ਹਾਂ ਵੀ ਇਹ ਕਿਉਂ ਵੱਧ ਚੜ੍ਹ ਕੇ ਵੈਸੇ ਤੇ ਯਾਰ ਇਦਾਂ ਦੀ ਕੋਈ ਗੱਲ ਨਹੀਂ। ਮੇਰੀ ਨੌਲੇਜ ਤਾਂ ਪਹਿਲੀ ਵਾਰੀ ਆਈ ਇਹ ਚੀਜ਼, ਵੈਸੇ ਬੋਰਡ ਕਿਉਂ ਕੋਈ ਪਾੜੇਗਾ? ਜੇ ਉਹਨੇ ਪਾੜਿਆ, ਗਲਤ ਕੀਤਾ ਤਾਂ ਪ੍ਰਸ਼ਾਸਨ ਉਹਨਾਂ ਦੀ ਕਾਰਵਾਈ ਕਰ ਰਿਹਾ ਉਹਨਾਂ ਤੇ ਪੂਰੀ। ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰੇਗਾ।
ਠੇਕੇਦਾਰ ਦਾ ਵੀ ਨਾਮ ਆ ਰਿਹਾ, ਕਿਸੇ ਨੇ ਕਿਹਾ ਕਿ ਬੋਰਡ ਫਾੜਨ ਵਾਸਤੇ, ਜਿੱਦਾਂ ਦੇ ਲੋਕ ਕਹਿ ਰਹੇ ਨੇ।
ਇਹ ਤਾਂ ਹੁਣ ਠੇਕੇਦਾਰ ਨਾਲ ਹੀ ਗੱਲ ਕਰਕੇ ਪਤਾ ਲੱਗੇਗਾ ਕਿ ਕਿਉਂ ਉਹਨੂੰ ਠੇਕੇਦਾਰ ਨੇ ਕਿਹਾ। ਜਿਹਨਾਂ ਬੋਰਡ ਲੱਗਿਆ ਉਹਦੇ ਤੇ ਠੇਕੇਦਾਰ ਦਾ ਨਾਮ ਲਿਖਿਆ ਹੋਏਗਾ, ਸਭ ਕੁਝ ਲਿਖਦੇ ਹੀ ਅੱਜ ਕੱਲ੍ਹ ਪ੍ਰਸ਼ਾਸਨ ਨਾਲੋਂ ਪੱਕਾ ਪਤਾ ਲੱਗ ਜਾਏਗਾ ਹੁਣੇ ਥੋੜੀ ਦੇਰ।
ਪਰ ਠੇਕੇਦਾਰ ਤਾਂ ਨਹੀਂ ਸਾਈਕੋ ਹੋਏਗਾ, ਉਹਨੂੰ ਤਾਂ ਨੌਲੇਜ ਹੋਏਗੀ ਨਾ ਇਸ ਚੀਜ਼ ਦੀ।
ਹਾਂਜੀ, ਉਹੀ ਕਹਿ ਰਹੇ ਨੇ, ਪ੍ਰਸ਼ਾਸਨ ਆਪਣੀ ਤਾਂ ਹੀ ਕਾਰਵਾਈ ਕਰ ਰਿਹਾ, ਤਾਂ ਹੀ ਉਹਨੂੰ ਅੰਦਰ ਲੈ ਕੇ ਗਏ ਹੋਏ ਨੇ, ਉਹਨੂੰ ਅੰਦਰ ਫੜ ਲਿਆ ਹੋਇਆ। ਦੱਸੇਗਾ ਕਿ ਮੈਂ ਸਾਈਕੋ ਜਾਂ ਠੇਕੇਦਾਰ ਸਾਈਕੋ, ਜਿਹੜਾ ਵੀ ਸਾਈਕੋ ਹੁੰਦਾ ਸਾਰਿਆਂ ਦੇ ਸਾਹਮਣੇ ਹੁਣੇ ਕਰਨਗੇ।
ਨਹੀਂ, ਉਹ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਨੇ ਫੋਟੋ ਵੀ ਭੇਜੀ ਸੀ ਕਿ ਠੇਕੇਦਾਰ ਨੂੰ, ਠੇਕੇਦਾਰ ਨੇ ਕਿਹਾ ਕਿ ਨਹੀਂ ਜੀ, ਪਾੜ ਦਿਓ ਜੀ ਬੋਰਡ ਨੂੰ। ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਕਹਿੰਦੇ ਉਹਨੇ ਪਹਿਲੇ ਹੋਰ ਵੀ ਬੋਰਡ ਫਾੜੇ ਆ।
ਜੇ ਪਾੜੇ ਹੋਣਗੇ ਤੇ ਫਿਰ ਬੋਰਡ ਹੋਰ ਵੀ ਨਜ਼ਰ ਆਣਗੇ ਹੀ। ਤੇ ਸ਼ਾਇਦ ਜੇ ਫਟੇ ਹੋਣਗੇ ਤੇ ਫਿਰ ਤੇ ਉਹਦੇ ਬਣਦੀ ਕਾਰਵਾਈ ਹੋਏਗੀ, ਕਿਉਂ ਨਹੀਂ ਹੋਏਗੀ ਕਾਰਵਾਈ?
ਇਹ ਨਗਰ ਕੀਰਤਨ ਦਾ ਬੋਰਡ ਲੱਗੇ ਹੋਏ ਸੀ। ਇਹ ਕੋਈ ਸ਼ਾਮ ਆਰਟ ਦਾ ਲੜਕਾ ਹੈਗਾ ਜਿਹਨੇ ਆਪਣੇ ਉਹਦੇ ਬੋਰਡ ਪਾੜੇ ਨੇ।
ਡਿਪਟੀ ਸਾਹਿਬ, ਉੱਥੇ ਡਮੋਰੀਆ ਪੁਲ ਦੇ ਪਰਮਾਨੈਂਟ ਨਾਕਾ ਵੀ ਲੱਗਾ ਹੁੰਦਾ, ਪੁਲਿਸ ਦੀ ਗਸ਼ਤ ਵੀ ਹੁੰਦੀ, ਲੇਕਿਨ ਤਾਂ ਵੀ ਧਾਰਮਿਕ ਬੋਰਡ ਫਟਿਆ ਗਿਆ।
ਦੇਖੋ, ਐਸਾ
ਕਿਉਂਕਿ ਸਮਾਂ ਵੀ ਕੋਈ ਜ਼ਿਆਦਾ ਨਹੀਂ ਰਿਹਾ ਉਦੋਂ ਹੀ।
ਹਮੇਸ਼ਾ ਸਾਰੇ ਸ਼ਹਿਰ 'ਚ ਚੱਲਦੀ ਹੈ ਗਸ਼ਤ ਤੇ ਉਹ ਜਿਵੇਂ ਹੀ ਪਤਾ ਲੱਗਿਆ ਇਮੀਡੀਏਟਲੀ ਅਸੀਂ ਪਹੁੰਚ ਗਏ ਜੀ।
ਲੇਕਿਨ ਡਿਪਟੀ ਸਾਹਿਬ, ਜਦੋਂ ਵੀ ਕੋਈ
ਦੇਖੋ, ਜਦ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਨਾਲ ਦੀ ਨਾਲ ਉੱਥੇ ਪਹੁੰਚ ਗਏ।
ਡਿਪਟੀ ਸਾਹਿਬ, ਹਰ ਵਾਰੀ ਜਦੋਂ ਵੀ ਕੋਈ ਨਗਰ ਕੀਰਤਨ ਹੁੰਦਾ ਹੈ ਜੀ, ਬੋਰਡ ਫਾੜਨ ਦਾ ਧਾਰਮਿਕ ਨੂੰ ਲੈ ਕੇ ਅਕਸਰ ਹੀ ਵਿਵਾਦ ਹੁੰਦਾ।
ਕੋਈ ਐਦਾਂ ਧਾਰਮਿਕ ਭਾਵਨਾ ਨੂੰ ਭੜਕਾਊਗਾ, ਉਹ ਤੇ ਬਣਦੀ ਕਾਰਵਾਈ ਹੋਊਗੀ।